ਵੀ ਫ੍ਰੀ ਹੋ ਕੋਸਟ ਹੋ ਜਾਏਗਾ।
HIV ਦੇ ਕਿੰਨੇ ਕੁ ਮਰੀਜ਼ ਹੋਣਗੇ ਪਿੰਡ 'ਚ ਜੀ ਘੱਟੋ ਘੱਟ?
HIV ਦੇ ਲਗਭਗ ਜੇ ਆਪਾਂ ਪੱਤੀ ਮੁਤਾਬਕ ਕਹੀਏ ਤਾਂ 4 ਤੋਂ 5 10 ਪੇਸ਼ੈਂਟ ਲਗਭਗ ਹੋ ਹੀ ਜਾਣਗੇ ਇਸ ਨੂੰ।
ਜੇ ਆਪਾਂ ਕਾਲੇ ਪੀਲੇ ਦੀ ਗੱਲ ਕਰੀਏ
ਤਾਂ ਕਾਲੀ ਪੀਲੀ ਦੇ ਤਾਂ ਉਹ ਵੀ ਘੱਟੋ ਘੱਟ 10 ਤੋਂ 15 ਪੇਸ਼ੈਂਟ ਪਰ ਪੱਤੀ ਮੰਗਰ ਲੱਗ ਰਿਹਾ ਜੀ।
ਪੱਤੀ ਚੱਲੀਏ। ਮੰਨ ਕੇ ਚੱਲੀਏ ਵੀ ਜੇ ਪੇਸ਼ੈਂਟ ਦੀ ਗੱਲ ਕਰੀਏ ਤਾਂ 40-50 ਪੇਸ਼ੈਂਟ ਕਹਿ ਸਕਦੇ ਹਾਂ ਵੀ ਆਪਾਂ ਪਿੰਡ ਦੇ ਵਿੱਚ ਹੋਣਗੇ।
ਹਾਂਜੀ, ਵੱਧ ਹੀ ਹੋਣਗੇ ਇਸ ਤੋਂ।
ਠੀਕ ਹੈ।
ਵਿੱਚ ਕੈਂਪ ਲੱਗਿਆ ਗਿਆ ਸੀਗਾ ਕਾਲੇ ਪੀਲੀਏ ਦਾ, ਫਾਈਬਰੋ ਸਕੈਨ, ਦਵਾਈਆਂ ਫ੍ਰੀ ਸੀਗੀਆਂ, ਡਾਕਟਰਾਂ ਵੱਲੋਂ ਮੁਫਤ ਚੈੱਕਅਪ ਕੀਤਾ ਗਿਆ ਸੀਗਾ। ਇਸ ਨੂੰ ਲੈ ਕੇ ਮੈਂ ਪਹਿਲਾਂ ਵੀ ਸਾਡੇ ਕੋਲ ਛਾਜਲੀ ਪਿੰਡ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਆਉਂਦੇ ਰਹਿੰਦੇ ਆ, ਕਾਲੇ ਪੀਲੀਏ ਕੋਈ ਟੈਸਟ ਕਰਾਉਂਦਾ, ਕੋਈ HIV test ਕਰਾਉਂਦਾ। ਇਸ ਲਈ ਮੈਂ ਸੋਚਿਆ ਸੀਗਾ ਅਤੇ ਮੈਂ ਪਿੰਡ ਦੀ ਸਮੂਹ ਪੰਚਾਇਤ ਨਾਲ, ਨਗਰ ਨਿਵਾਸੀਆਂ ਨਾਲ ਰਲ ਕੇ ਇੱਥੇ ਕੈਂਪ ਕੀਤਾ ਸੀਗਾ ਤਾਂ ਕਿ ਸਾਡੇ ਪਿੰਡ ਨਿਵਾਸੀ ਜਾਂ ਸਾਡੇ ਨੌਜਵਾਨ ਜਾਂ ਸਾਡੇ ਪਿੰਡ ਦੇ ਹੋਰ ਵੀ ਨੇੜੇ ਦੇ ਪਿੰਡਾਂ ਦੇ ਲੋਕ ਨੇ ਤਾਂ ਇਸ ਬਿਮਾਰੀਆਂ ਤੋਂ ਅਵੇਅਰ ਹੋਣ। ਆਪਣੇ ਪਿੰਡ ਦੇ ਲੋਕ ਉੱਥੇ ਟੈਸਟ ਕਰਾਉਣ ਜਾਂਦੇ ਆ ਕਿਉਂਕਿ ਨੇੜੇ ਕੋਈ ਜ਼ਿਆਦਾ ਕੋਈ ਫੈਸਿਲਿਟੀ ਹੈ ਨਹੀਂ, ਸੰਗਰੂਰ ਆਉਂਦੇ ਆ, ਉਹ ਕਿਤੇ ਨਾ ਕਿਤੇ ਆ ਕੇ ਮੇਰੇ ਲਿੰਕ ਦੇ ਵਿੱਚ ਆ ਜਾਂਦੇ ਆ, ਉਹ ਟੈਸਟ ਕਰਾਉਣਾ ਆਉਂਦੇ ਆ। ਤਾਂ ਉੱਥੇ ਨੀਅਰ ਅਬਾਊਟ ਵੀ ਹਰ ਇੱਕ ਪੱਤੀ ਦੇ ਵਿੱਚ 5-7 ਪੇਸ਼ੈਂਟ ਗੰਭੀਰ ਬਿਮਾਰੀਆਂ ਤੋਂ ਪੀੜਤ ਨੇ, ਜਿਹੜਾ ਕਿ ਉਹ ਆਮ ਕੋਈ ਵਾਰੀ ਕਿਸੇ ਨੂੰ ਕੋਈ ਆਰਥਿਕ ਸਥਿਤੀ ਨੂੰ ਲੈ ਕੇ ਟੈਸਟ ਨਹੀਂ ਕਰਾ ਪਾਉਂਦਾ। ਵੀ ਸਰਕਾਰ ਨੂੰ ਵੀ ਬੇਨਤੀ ਹੈ ਇਹ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਤੇ ਜਾਂ ਕਿਸੇ ਵੀ ਪੰਚਾਇਤਾਂ ਨਾਲ ਜਾਂ ਕਮੇਟੀ ਨਾਲ ਰਲ ਕੇ ਕੈਂਪ ਕੀਤਾ ਜਾਵੇ ਤਾਂ ਲੋਕ ਅਵੇਅਰ ਹੋਣ, ਟੈਸਟ ਕਰਾਏ ਜਾਣ ਤਾਂ ਕਿ ਆਪਣਾ ਸਮਾਜ ਬਖਸ਼ ਸਕਦੇ, ਆਪਣੇ ਫਿਊਚਰ ਲਈ, ਆਪਣੇ ਦੇਸ਼ ਲਈ, ਆਪਣੇ ਪਿੰਡ ਲਈ, ਆਪਣੇ ਸ਼ਹਿਰ ਲਈ ਇਹ ਚੀਜ਼ ਤੋਂ ਅਵੇਅਰ ਹੋ ਜਾਣ। ਉਹ ਤਾਂ ਵੈਸੇ ਵੀ ਗੁਰੂ ਨਾਨਕ ਮੋਦੀਖਾਨਾ ਕੁਛ ਦਵਾਈਆਂ ਅੱਧੇ ਰੇਟ ਤੋਂ ਘੱਟ ਨੇ ਜਾਂ ਖਰੀਦ ਮੁੱਲ 'ਤੇ ਨੇ, ਟੈਸਟ ਵੀ ਉੱਥੇ ਲਿਖ ਕੇ ਲਾਇਆ ਹੋਇਆ ਵੀ ਅੱਧੇ ਰੇਟ 'ਤੇ ਹੀ ਕੀਤੇ ਜਾਂਦੇ ਹਨ। ਅਤੇ ਵੈਸੇ ਪਿੰਡ ਲਈ ਜਾਂ ਲੋੜਵੰਦ ਲਈ ਵੈਸੇ ਵੀ ਕੋਈ ਪੇਸ਼ੈਂਟ ਲੋੜਵੰਦ ਲੱਗਦਾ, ਉਹਦੇ ਟੈਸਟ ਵੀ ਅਸੀਂ ਫ੍ਰੀ ਕਰਦੇ, ਕੁਛ ਦਵਾਈਆਂ ਵੀ ਅਸੀਂ ਫ੍ਰੀ ਦੇ ਦਿੰਦੇ ਹਾਂ।
ਉਹ ਬਿਮਾਰੀਆਂ ਦੇ ਨਾਮ ਦੱਸੋਗੇ ਜੀ ਜਿਹੜੇ ਤੁਸੀਂ ਦੱਸ ਰਹੇ ਹੋ ਗੰਭੀਰ ਬਿਮਾਰੀਆਂ ਫੈਲੀਆਂ ਨੇ ਪਿੰਡ 'ਚ?
ਕਾਲਾ ਪੀਲੀਆ, TB, HIV, hepatitis B, C, ਇਹ ਗੰਭੀਰ ਬਿਮਾਰੀਆਂ ਨੇ ਜਿਹੜਾ ਕਿ ਕੁਛ ਇਲਾਜ ਉਹਦੇ ਮਹਿੰਗੇ ਨੇ, ਲੋਕ ਇਲਾਜ ਨਹੀਂ ਕਰਾ ਪਾਉਂਦੇ। ਪਰ ਸਰਕਾਰ ਵੱਲੋਂ ਵੀ ਇਹ ਚੀਜ਼ ਥੋੜ੍ਹਾ ਕੁਛ ਚੀਜ਼ਾਂ ਨੂੰ ਫ੍ਰੀ ਆਫ ਕੋਸਟ, ਜਿਹੜੀ 70,000 ਦੀ ਦਵਾਈ ਆ, 1.5 ਲੱਖ ਦੀ ਦਵਾਈ ਆ ਕਾਲੇ ਪੀਲੀਏ ਦੀ, ਉਹ ਫ੍ਰੀ ਹੈਗੀ। HIV ਦਵਾਈ ਵੀ ਫ੍ਰੀ ਆ, ਪਰ ਲੋਕ ਅਵੇਅਰ ਹੀ ਨਹੀਂ ਹੋ ਪਾ ਰਹੇ ਵੀ ਉਹਨਾਂ ਨੂੰ ਚੈੱਕਅਪ ਨਹੀਂ ਹੋ ਪਾ ਰਿਹਾ ਜਾਂ ਚੈੱਕਅਪ ਪੈਸੇ ਪੱਖੋਂ ਨਹੀਂ ਚੈੱਕਅਪ ਕਰਾ ਪਾ ਰਹੇ। ਉਹਨਾਂ ਹੀ ਬਿਮਾਰੀਆਂ ਇੱਕ ਦੂਜੇ ਕੁਛ ਚੀਜ਼ਾਂ ਇਹ ਲਾਗ ਰੋਗ ਹੁੰਦੀਆਂ ਨੇਗੀਆਂ, ਵਾਈਫ ਤੋਂ ਹਸਬੈਂਡ ਨੂੰ ਹੋ ਜਾਂਦੀਆਂ ਨੇ ਜਾਂ ਕੋਈ ਸਰਿੰਜਾਂ ਆਪਸ 'ਚ ਵਰਤਣ ਨਾਲ ਹੋ ਜਾਂਦੀਆਂ ਨੇ ਜਾਂ ਕੋਈ ਸ਼ੇਵਿੰਗ ਬਲੇਡ ਨਾਲ ਇਹ ਬਿਮਾਰੀਆਂ ਇੱਕ ਦੂਜੇ ਨੂੰ ਲਾਗ ਰੋਗ ਹੋ ਜਾਂਦੀਆਂ ਨੇਗੀਆਂ।
ਜਿਵੇਂ ਕਿ ਇਹਦੇ ਇਲਾਜ ਵਾਸਤੇ ਜੀ, ਮਤਲਬ ਜੇ ਕੋਈ ਚਾਹੁੰਦਾ ਇਲਾਜ ਕਰਵਾਉਣਾ ਚਾਹੁੰਦਾ ਜਾਂ ਕੋਈ ਟੈਸਟ ਕਰਵਾਉਣਾ ਚਾਹੁੰਦਾ ਤਾਂ ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈਗਾ?
ਹਾਂਜੀ, ਸਰਕਾਰੀ ਹਸਪਤਾਲ ਦੇ ਸਾਹਮਣੇ ਗੁਰੂ ਨਾਨਕ ਮੋਦੀਖਾਨਾ, ਉੱਥੇ ਆ ਕੇ ਮੇਰਾ ਨੰਬਰ ਲੈ ਕੇ 9783838800 ਨੰਬਰ ਲੈ ਕੇ ਕੰਟੈਕਟ ਕਰ ਲਏ, ਉਹਦੀ ਹਸਪਤਾਲ 'ਚ ਵੀ ਪੂਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇਗੀ। ਸਾਡੇ ਵੱਲੋਂ ਵੀ ਜੋ ਹੋ ਸਕਿਆ ਕੋਈ ਦਵਾਈ ਫ੍ਰੀ ਦੇਣੀ ਹੈ, ਕੋਈ ਟੈਸਟ, ਕੋਈ ਲੋੜਵੰਦ ਉਹਨੂੰ ਵੀ ਫ੍ਰੀ ਹੋ ਕੋਸਟ ਹੋ ਜਾਏਗਾ।
HIV ਦੇ ਕਿੰਨੇ ਕੁ ਮਰੀਜ਼ ਹੋਣਗੇ ਪਿੰਡ 'ਚ ਜੀ ਘੱਟੋ ਘੱਟ?
HIV ਦੇ ਲਗਭਗ ਜੇ ਆਪਾਂ ਪੱਤੀ ਮੁਤਾਬਕ ਕਹੀਏ ਤਾਂ 4 ਤੋਂ 5 10 ਪੇਸ਼ੈਂਟ ਲਗਭਗ ਹੋ ਹੀ ਜਾਣਗੇ ਇਸ ਨੂੰ।
ਜੇ ਆਪਾਂ ਕਾਲੇ ਪੀਲੇ ਦੀ ਗੱਲ ਕਰੀਏ
ਤਾਂ ਕਾਲੀ ਪੀਲੀ ਦੇ ਤਾਂ ਉਹ ਵੀ ਘੱਟੋ ਘੱਟ 10 ਤੋਂ 15 ਪੇਸ਼ੈਂਟ ਪਰ ਪੱਤੀ ਮੰਗਰ ਲੱਗ ਰਿਹਾ ਜੀ।
ਪੱਤੀ ਚੱਲੀਏ। ਮੰਨ ਕੇ ਚੱਲੀਏ ਵੀ ਜੇ ਪੇਸ਼ੈਂਟ ਦੀ ਗੱਲ ਕਰੀਏ ਤਾਂ 40-50 ਪੇਸ਼ੈਂਟ ਕਹਿ ਸਕਦੇ ਹਾਂ ਵੀ ਆਪਾਂ ਪਿੰਡ ਦੇ ਵਿੱਚ ਹੋਣਗੇ?
ਹਾਂਜੀ, ਵੱਧ ਹੀ ਹੋਣਗੇ ਇਸ ਤੋਂ।
ਠੀਕ ਹੈ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੇਪੀ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਸਮਾਂ ਦਿੱਤਾ ਆਪਣੇ ਪਿੰਡ ਨੂੰ। ਆਪਣਾ ਆਪਦਾ ਪਿੰਡ ਹੈ ਜੇਪੀ ਦਾ, ਇੱਥੇ ਕੈਂਪ ਲਾਇਆ, ਲੋਕਾਂ ਨੂੰ ਕਾਫੀ ਇਸ 'ਚ ਟੈਸਟ ਕਰਾਏ, ਹੋਰ ਕਾਫੀ ਲੋਕਾਂ ਨੇ ਆਪਦੀ ਬਿਮਾਰੀ ਬਾਰੇ ਪੁੱਛਿਆ। ਡਾਕਟਰ ਸਾਹਿਬ ਨੇ ਬਹੁਤ ਵਧੀਆ ਢੰਗ ਨਾਲ ਡੀਲ ਕੀਤਾ। ਦੂਜਾ ਜਿਹੜਾ ਤੁਸੀਂ ਸਵਾਲ ਕੀਤਾ ਉਹ ਜੇਪੀ ਨੇ ਵੀ ਦੱਸਿਆ, ਸਾਡੇ ਪਿੰਡ 'ਚ ਕੁਛ ਮਰੀਜ਼ ਇਹੋ ਜਿਹੇ ਨੇ ਜਿਹੜੇ ਨਵੇਂ ਬੱਚੇ ਨੇ, ਉਹ ਸੰਗ ਦੇ ਮਾਰੇ ਨਹੀਂ ਦੱਸ ਰਹੇ, ਜਾਂ ਕੀ ਕਾਰਨ ਹੈ, ਜਾਂ ਕੋਈ ਆਰਥਿਕ ਤੰਗੀ ਹੈ। ਮੈਂ ਉਹਨਾਂ ਨੂੰ ਆਪਦੇ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਦਾ ਵੀ ਜੇ ਕਿਸੇ ਨੂੰ ਕੋਈ ਆਰਥਿਕ ਤੰਗੀ ਵਾਲਾ ਵੀ ਹੈ ਕਾਰਨ, ਤਾਂ ਸਾਨੂੰ ਉਹ ਗੁਪਤ ਤੌਰ 'ਤੇ ਆਪਦੇ ਪਰਿਵਾਰ ਤੋਂ ਵੀ ਚੋਰੀਓਂ ਦੱਸ ਸਕਦਾ, ਤਾਂ ਕਿ ਅਸੀਂ ਉਹਦਾ ਇਲਾਜ ਕਰਾਈਏ, ਤਾਂ ਕਿ ਭਿਆਨਕ ਬਿਮਾਰੀਆਂ ਸਾਡੇ ਪਿੰਡ 'ਚ ਹੋਰ ਨਾ ਫੈਲਣ।
ਤੁਹਾਨੂੰ ਕੀ ਲੱਗਦਾ ਵੀ ਜੇ ਜਿਹੜੀ ਜਨਤਾ ਜਾਂ ਬੱਚੇ ਆਪਣੇ ਜਿਹੜਾ ਕੋਈ ਪਿੰਡ ਦਾ ਕੋਈ ਵਸਨੀਕ ਬੰਦੇ ਜਿਹਨਾਂ ਨੂੰ ਹੈਗੀਆਂ ਨੇ ਬਿਮਾਰੀਆਂ ਭਿਆਨਕ, ਜੇਕਰ ਉਹ ਸਾਹਮਣੇ ਨਹੀਂ ਆਉਂਦੇ, ਤੁਹਾਨੂੰ ਕੀ ਲੱਗਦਾ ਵੀ ਉਹ ਹੋਰ ਨੂੰ ਵੀ ਉਹ ਬਿਮਾਰੀਆਂ ਹੋ ਸਕਦੀਆਂ ਨੇ?
ਬਿਲਕੁਲ ਜੀ, ਬਹੁਤ ਇਹ ਜਿਹੜੀਆਂ ਬਿਮਾਰੀਆਂ ਨੇ ਇਹ ਬੜੀਆਂ ਤੇਜ਼ੀ ਨਾਲ ਫੈਲਦੀਆਂ ਨੇ। ਹੁਣ ਤਾਂ ਅਗਲਾ ਸੰਗੋ ਸੰਗੀ ਇਸ ਗੱਲ ਨੂੰ ਦੱਬੀ ਜਾਂਦਾ, ਪਰ ਜਦੋਂ ਇਹ ਕਾਫੀ, ਜਿਵੇਂ ਹੁਣ ਨਸ਼ੇ ਪੰਜਾਬ 'ਚ ਇੱਕ ਦਿਨ 'ਚ ਤਾਂ ਫੈਲੇ ਕੋਈ ਨਹੀਂ, ਉਹ ਹੌਲੀ ਹੌਲੀ ਜਦੋਂ ਜ਼ਿਆਦਾ ਫੈਲ ਜਾਂਦੇ ਨੇ ਫਿਰ ਉਹਨੂੰ ਕੰਟਰੋਲ ਕਰਨਾ ਔਖਾ ਹੈ। ਇਸ ਤੁਹਾਡੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਪਿੰਡ 'ਚ ਵੱਖ-ਵੱਖ ਜਗ੍ਹਾ 'ਤੇ ਕੈਂਪ ਲਾ ਕੇ ਇਹਨਾਂ ਦੇ ਟੈਸਟ ਕੀਤੇ ਜਾਣ ਅਤੇ ਦਵਾਈਆਂ ਫ੍ਰੀ ਦਿੱਤੀਆਂ ਜਾਣ, ਤਾਂ ਕਿ ਸਾਡੇ ਲੋਕ, ਸਾਡਾ ਸਮਾਜ ਇਹਨਾਂ ਭਿਆਨਕ ਬਿਮਾਰੀਆਂ ਤੋਂ ਬਚ ਸਕੇ।
ਸਾਰੇ ਸਮਾਜ ਦੇ ਲੋਕਾਂ ਨੂੰ, ਜਦੋਂ ਕਿਸੇ ਨੂੰ ਕੋਈ ਵੀ ਬਿਮਾਰੀ ਮੰਨ ਲਓ ਵੀ ਹੈਗੀ ਜਾਂ ਉਹਨੂੰ ਛੁਪਾ ਰਿਹਾ, ਉਹ ਗਲਤ ਹੈ, ਕਿਉਂਕਿ ਜੇ ਉਹਦਾ ਇਲਾਜ ਹੈ, ਜੇ ਬਿਮਾਰੀ ਹੈ ਤਾਂ ਇਲਾਜ ਵੀ ਹੈ, ਜੇ ਇਲਾਜ ਹੈ ਤਾਂ ਦਵਾਈ ਵੀ ਹੈ, ਦਵਾਈ ਵੀ ਜ਼ਰੂਰੀ ਹੈ। ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਛੁਪਾ ਕੇ ਰੱਖਦੇ ਹਾਂ ਨਾ, ਇੱਕ ਤੋਂ ਦੂਜੇ ਨੂੰ, ਦੂਜੇ ਤੋਂ ਤੀਜੇ ਨੂੰ, ਤਾਂ ਅਸੀਂ ਘਿਰ ਜਾਂਦੇ ਹਾਂ, ਪਰਿਵਾਰਾਂ ਦੇ ਪਰਿਵਾਰ ਵੀ ਘਿਰ ਜਾਣਗੇ। ਇਹਨੂੰ ਛੁਪਾਉਣਾ ਨਹੀਂ ਚਾਹੀਦਾ, ਸਾਰਿਆਂ ਲਈ ਬਣਿਆ ਤਾਂ।
ਇੱਕ ਆਪਾਂ ਦਰਸ਼ਕਾਂ ਨਾਲ ਹੋਰ ਗੱਲ ਸਾਂਝੀ ਕਰ ਦਈਏ ਵੀ ਕੀ ਜਿਹੜੀਆਂ ਇਹ ਬਿਮਾਰੀਆਂ ਨੇ ਇੱਕ ਤੋਂ ਦੂਜੇ ਨਾਲ ਇਹ ਹੋਰ ਨੂੰ ਵੀ ਲੱਗ ਸਕਦੀਆਂ ਨੇ?
ਲੱਗ ਸਕਦੀਆਂ ਨੇ ਜੀ, ਕਈ ਬਿਮਾਰੀਆਂ ਐਸੀਆਂ ਨੇ ਜਿਹੜੇ ਇੱਕ ਤੋਂ ਦੂਜੇ ਨੂੰ ਲੱਗਦੀਆਂ ਨੇ। ਜਿਹੜੀਆਂ ਸਕਿਨ ਦੀਆਂ ਬਿਮਾਰੀਆਂ ਨੇ ਉਹ ਤਕਰੀਬਨ 99% ਇੱਕ ਤੋਂ ਦੂਜੇ ਨੂੰ ਲੱਗਦੀਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਆਪਾਂ ਗੱਲ ਕਰ ਰਹੇ ਸੀਗੇ ਵੀ ਜਿਵੇਂ ਕਿ ਅੱਜ ਕੈਂਪ ਲੱਗਿਆ, ਜਿਵੇਂ ਲੋਕਾਂ ਨੇ ਡਿਮਾਂਡ ਕੀਤੀ ਵੀ ਸਾਨੂੰ ਆਹ ਆਹ ਚੀਜ਼ਾਂ ਹਜੇ ਹੋਰ ਚਾਹੀਦੀਆਂ ਨੇ, ਉਹ ਵੀ ਦਰਸ਼ਕਾਂ ਨਾਲ ਜਾਂ ਕੈਂਪ ਵਾਲੇ ਜਿਹੜੇ ਸੱਜਣ ਲਾਉਂਦੇ ਨੇ ਉਹਨਾਂ ਨਾਲ ਵੀ ਇਹ ਗੱਲ ਸਾਂਝੀ ਕਰਦੀ ਵੀ ਆਹ ਚੀਜ਼ਾਂ ਹੋਣੀ ਚਾਹੀਦੀਆਂ, ਉਹ ਵੀ ਦੱਸ ਦਿਓ ਮਾੜਾ ਜਿਹਾ।
ਹਾਂਜੀ, ਹਾਂ ਬਿਲਕੁਲ ਜੀ, ਤੁਹਾਡਾ ਬਹੁਤ ਵਧੀਆ ਕੁਐਸਚਨ ਹੈ ਜੀ। ਇਹ ਇਹਨਾਂ ਬਿਮਾਰੀਆਂ ਦੇ ਨਾਲ ਨਾਲ ਸਾਨੂੰ ਕਈ ਆਉਣ ਦੀ ਲੋੜ ਹੈ ਜੀ। ਉਹ ਕਿਵੇਂ? ਜਿਵੇਂ ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਹੈ ਜੀ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਹੈ, ਕਿਸੇ ਨੂੰ ਕੋਈ ਪੇਟ ਦੀ ਪ੍ਰੋਬਲਮ ਹੈ, ਉਹ ਸੋਲਵ ਹੋ ਸਕਣ, ਕਿਉਂਕਿ ਕਈ ਬੰਦਿਆਂ ਕੋਲ ਆਰਥਿਕ ਦਸ਼ਾ ਇਹੋ ਜਿਹੀ ਹੁੰਦੀ ਹੈ ਵੀ ਉਹ ਆਪਦਾ ਇਲਾਜ ਹੀ ਨਹੀਂ ਕਰਾ ਸਕਦਾ। ਜੇ ਇਹੋ ਜਿਹੇ ਕੈਂਪ ਹਰ ਪਿੰਡ 'ਚ ਲੱਗਣ ਤਾਂ ਸਾਨੂੰ ਉਹਦਾ ਬੈਨੀਫਿਟ ਹੋਣਾ ਵੀ ਚਾਹੀਦਾ ਅਤੇ ਸਰਕਾਰ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ।
ਜਿਵੇਂ ਕਿ ਇੱਕ ਦੰਦਾਂ ਦੇ ਕੈਂਪ ਦੀ ਮਤਲਬ ਮੰਗ ਸੀ ਅੱਜ ਰੱਖੀ ਗਈ ਵਿੱਚ ਲੋਕਾਂ ਤੋਂ, ਅਤੇ ਅੱਖਾਂ ਦੇ ਕੈਂਪ ਦੀ ਵੀ ਗੱਲ ਕੀਤੀ ਗਈ, ਕੀ ਲੱਗਦਾ ਗਾ ਵੀ ਇਹ ਕੈਂਪ ਵੀ ਹੋਰ ਲੱਗਣੇ ਚਾਹੀਦੇ ਨੇ?
ਉਹ ਲੱਗਣੇ ਚਾਹੀਦੇ ਜੀ, ਦੰਦਾਂ ਵਾਲੇ ਵੀ ਲੱਗਣੇ ਚਾਹੀਦੇ ਨੇ, ਅੱਖਾਂ ਵਾਲੇ ਵੀ ਲੱਗਣੇ ਚਾਹੀਦੇ ਨੇ। ਜਿਵੇਂ ਸਾਨੂੰ ਮਤਲਬ ਹੱਡੀਆਂ ਦੀਆਂ ਬਿਮਾਰੀਆਂ ਨੇ, ਗੋਡਿਆਂ ਦੀਆਂ ਬਿਮਾਰੀਆਂ ਨੇ, ਦਰਦਾਂ ਦੀਆਂ ਬਿਮਾਰੀਆਂ ਨੇ, ਉਹ ਜਦੋਂ ਸਾਡੇ ਕੋਲ ਵਧੀਆ ਡਾਕਟਰ ਆ ਕੇ ਚੈੱਕਅਪ ਕਰਨਗੇ ਤਾਂ ਸਾਨੂੰ ਉਹ ਜੱਜਮੈਂਟ ਹੋ ਜੂ, ਕਿਉਂਕਿ ਅਸੀਂ ਵੀ ਕਿਸੇ ਰੋਗ ਤੋਂ ਪੀੜਤ ਹਾਂ।
ਤੇ ਮਹਿਕਮੇ ਨੂੰ ਵੀ ਜਾਗਣਾ ਚਾਹੀਦਾ, ਸਿਹਤ ਮੰਤਰਾਲੇ ਨੂੰ ਜੀ, ਇਹਦੇ ਬਾਰੇ ਜਿਹੜੀਆਂ ਗੰਭੀਰ।
ਬਿਲਕੁਲ ਜੀ, ਜਾਗਣਾ ਚਾਹੀਦਾ। ਉਹ ਆਪਦੇ ਆਪਦੇ ਤੌਰ 'ਤੇ ਕੈਂਪ ਵੀ ਲਾਉਣ, ਸਾਨੂੰ ਲੋੜ ਹੈ।
ਇੱਕ ਮੇਰਾ ਕੁਐਸਚਨ ਹੋਰ ਹੈ ਜੀ, ਕੀ ਬਾਬਾ ਭਾਈ ਮੂਲ ਚੰਦ ਕਮੇਟੀ ਵੱਲੋਂ ਜੇ ਕੀ ਮਤਲਬ ਤੁਹਾਡੇ ਵੱਲੋਂ ਉਪਰਾਲਾ ਕੋਈ ਹੋਰ ਇਹੋ ਜਿਹਾ ਕੀਤਾ ਜਾ ਸਕਦਾ ਜਾਂ ਕੋਈ ਤੁਹਾਡੇ ਨਾਲ ਹੋਰ ਮਿਲ ਕੇ ਕੋਈ ਕੈਂਪ ਲਾਉਣਾ ਚਾਹੁੰਦਾ ਹੈਗਾ, ਕੀ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦਾ ਅਤੇ ਤੁਸੀਂ ਮਤਲਬ ਕੀ ਉਹਨੂੰ ਖੁੱਲ੍ਹਾ ਸੱਦਾ ਵੀ ਆ ਸਕਦਾ?
ਜੀ ਹਾਂਜੀ, ਬਿਲਕੁਲ ਸਰ। ਦੇਖੋ, ਇਹ ਸਥਾਨ ਬਣਿਆ, ਇਹ ਜੇ ਸੇਵਾ ਮਤਲਬ ਨਗਰ ਦੀ ਸੇਵਾ ਹੈ, ਨਗਰ ਦੀ ਸੇਵਾ ਨਾਲ ਇਹ ਸਥਾਨ ਬਣਿਆ, ਤਾਂ ਜੋ ਵੀ ਜਿਸ ਵੀ ਕਲੱਬ ਵਾਲੇ ਪ੍ਰਧਾਨ ਨੂੰ ਜਾਂ ਨਗਰ ਦੀ ਪੰਚਾਇਤ ਨੂੰ ਇਹ ਸਥਾਨ ਵਰਤਣ ਵਾਸਤੇ ਚਾਹੀਦਾ ਸੀ, ਪੂਰਾ ਸਹਿਯੋਗ ਦੇਵਾਂਗੇ ਜੀ। ਆ ਕੇ ਇਹਨੂੰ ਯੂਜ਼ ਕਰਨ, ਵਰਤਣ, ਕਿਸੇ ਦਾ ਭਲਾ ਹੋਵੇ। ਇੱਥੇ ਆਪਾਂ ਨੂੰ ਵਰਤਣ ਵਾਸਤੇ ਜਗ੍ਹਾ ਬਣਾਈ ਆਪਾਂ ਨੇ, ਹੈ ਨਾ ਜੀ। ਇਹ ਪਿੰਡ ਦੀ ਫਾਇਦਾ ਹੈ, ਸਾਡਾ ਪਿੰਡ ਦਾ ਨਾਮ ਵੀ ਉੱਚਾ ਹੁੰਦਾ, ਸਾਨੂੰ ਮਾਣ ਹੈ ਇਸ ਅਕਾਲ ਪੁਰਖ ਵਾਹਿਗੁਰੂ 'ਤੇ, ਜਿਹਦੀ ਬਦੌਲਤ ਸਾਡਾ ਨਗਰ ਵਸਿਆ ਹੋਇਆ ਹੈ।
ਠੀਕ ਹੈ ਜੀ।
ਹਾਂਜੀ।